ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ baoopur ਜਦੀਦ, baoopur ਕਦੀਮ, ਸਾਂਗਰੇ ਦੇ ਇਲਾਕੇ 'ਚ ਖੜੇ ਆ, ਜੋ ਪਿੱਛੇ ਬਹੁਤ ਜ਼ਿਆਦਾ ਹੜ੍ਹ ਪ੍ਰਭਾਵਿਤ ਹੋਏ ਨੇ। ਸੋ ਪਾਣੀ ਬਹੁਤ ਆਇਆ ਸੀ, ਨੁਕਸਾਨ ਬਹੁਤ ਹੋ ਗਿਆ। ਪੁੱਤਾਂ ਵਾਂਗੂ ਪਾਲੀ ਫਸਲ ਹੈ ਜਿਹੜੀ ਪੂਰੀ ਤਬਾਹ ਹੋ ਗਈ। ਸਰਪੰਚ ਸਰਦਾਰ ਪਰਮਜੀਤ ਸਿੰਘ ਜੀ ਸਾਡੇ ਨਾਲ ਨੇ। ਇਹ ਸਪੈਸ਼ਲ ਧੰਨਵਾਦ ਕਰ ਰਹੇ ਹਾਂ ਅਸੀਂ ਭਰਾਵਾਂ ਦਾ ਜਿਹੜੇ ਆਏ ਨੇ ਲੁਧਿਆਣਾ ਬੈਵਰੇਜ ਤੋਂ, ਉਪਿੰਦਰ ਸਰ, ਰੋਹਨ ਜੀ, ਸੋਹਨ ਸਰ, ਸਾਰਿਆਂ ਦਾ ਧੰਨਵਾਦ ਹੈ।
ਉਪਿੰਦਰ ਸਰ, ਸੋਹਨ ਸਰ।
ਤੁਹਾਡੀ ਬਹੁਤ ਵੱਡੀ ਟੀਮ ਜੋ ਪਾਣੀ ਤੇ ਜੂਸ ਲੈ ਕੇ ਪਹੁੰਚੀ ਹੈ, ਜੋ ਵੀ ਕੋਈ ਤਿਲ ਫੁੱਲ ਲੈ ਕੇ ਪਹੁੰਚ ਰਿਹਾ ਹੈ, ਸਾਰਿਆਂ ਦਾ ਧੰਨਵਾਦ ਹੈ ਭਰਾਵਾਂ ਦਾ। ਇੱਕ ਜੋ ਹੈ ਜ਼ਮੀਨ ਜਿਹੜੀ ਹੈ ਬਿਲਕੁਲ ਬੱਤਰ ਹੋ ਚੁੱਕੀ ਹੈ, ਜਿਹਨੂੰ ਪੱਧਰਿਆਂ ਕਰਨ ਲਈ ਹਜੇ ਬਹੁਤ ਲੋੜ ਹੈ ਸਮੇਂ ਦੀ। ਜ਼ਮੀਨ ਸਾਫ਼ ਕਰਨੀ ਹੈ, ਅੱਗੇ ਰੇਤ, ਮਿੱਟੀ, ਗਾਰ ਜਿਹੜੀ ਹੈ ਜ਼ਮੀਨ 'ਚ ਬਹੁਤ ਪੈ ਗਈ ਹੈ। ਹੁਣ ਤੱਕ ਪਾਣੀ ਸੀ ਤਾਂ ਬਹੁਤ ਵੱਡੀ ਆਫਤ ਸੀ, ਹੁਣ ਜਿਹੜੀ ਉਹ ਆਫਤ ਹੈ 10 ਗੁਣਾ ਵੱਡੀ ਹੋ ਗਈ ਹੈ। ਚਿੱਕੜ ਹੋ ਗਿਆ, ਰੇਤਾ ਹੋ ਗਿਆ, ਘਰਾਂ ਤੱਕ ਪਹੁੰਚਿਆ ਨਹੀਂ ਜਾ ਰਿਹਾ। ਬੜੇ ਵੱਡੇ ਲੈਵਲ ਤੇ, ਵੱਡੇ ਪੱਧਰ ਤੇ ਭੈਣ ਭਰਾ ਜਿਹੜੇ ਸੇਵਾ ਕਰ ਰਹੇ ਆ। ਪਿੱਛੇ ਵੀ ਹੁਣੇ ਕੋਈ ਫੀਡ ਲੈ ਕੇ ਵੀਰ ਟਰਾਲਾ ਲੈ ਕੇ ਆਏ ਨੇ। ਸਰਪੰਚ ਸਾਹਿਬ ਉਹਨਾਂ ਦੀ ਬੜੀ ਮਤਲਬ ਮੈਂ ਦੇਖਿਆ ਕੁਰਬਾਨੀ ਹੈ, ਉਹ ਪਹਿਲੇ ਦਿਨ ਤੋਂ ਬੋਟ ਲੈ ਕੇ ਲੋਕਾਂ ਦੇ ਘਰ ਜਿਹੜੇ ਢਹੇ ਵਿਚਾਰਿਆਂ ਨੇ ਉਹਨਾਂ ਨੂੰ ਕੱਢਿਆ, ਉਹਨਾਂ ਦਾ ਸਮਾਨ ਕੱਢਿਆ। ਦਾਸ ਵੀ ਇੱਥੇ ਕੁਝ ਦਿਨਾਂ ਤੋਂ ਸੇਵਾ ਕਰ ਰਿਹਾ, ਮੈਂ ਵੀ ਵੀਰ ਉਹਨਾਂ ਦੇ ਨਾਲ ਹੀ ਲੱਗੇ ਹੋਏ ਹਾਂ ਅਸੀਂ। ਸੋ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅੱਜ ਵੀਰ ਹੋਣੀ ਵੀ ਆਏ ਆ, ਸੋ thanks ਆ ਭਰਾਵਾਂ ਦਾ, ਇਹਨਾਂ ਦਾ, ਲੁਧਿਆਣਾ ਬੈਵਰੇਜ ਵਾਲਿਆਂ ਦਾ, ਤੇ ਕਾਫੀ ਸਮਾਨ ਲੈ ਕੇ ਪਹੁੰਚੇ ਆ ਤੇ ਆਸ ਕਰਦੇ ਹਾਂ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਕਿਰਪਾ ਬਣਾਈ ਰੱਖੇ ਇਹਨਾਂ ਤੇ, ਕਾਰੋਬਾਰਾਂ 'ਚ ਵੀ ਵਾਧਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀਲੰਕਾ, ਮਿਨੀ ਸ੍ਰੀਲੰਕਾ ਇਹ ਸਭ ਤੋਂ ਵੱਧ ਅਫੈਕਟਡ ਪੰਜਾਬ ਦਾ ਏਰੀਆ ਇਹ ਆ।
ਟਾਪੂ ਹੈ ਇੱਕ ਤਰ੍ਹਾਂ ਦਾ ਮੰਨਿਆ ਜਾਂਦਾ।
ਕਿੰਨਾ ਮੈਂ ਤਾਂ ਮਾਲ ਲੋਡ ਕਰਨ ਲੱਗਾ।
ਪਹਿਲਾਂ ਵੀ ਹੁਣ ਮਾਰ ਪੈਂਦੀ ਆਈ ਹੈ, 23 ਦੇ ਵਿੱਚ ਵੀ ਬਹੁਤ ਜ਼ਿਆਦਾ ਪਈ ਸੀ। ਇਸ ਵਾਰ ਇੱਥੇ ਆਪਾਂ ਨੂੰ ਪਾਣੀ ਲੱਗ ਰਿਹਾ ਨਾ, ਜਦੋਂ ਇੱਧਰ ਪਿੱਛੇ ਜਾਂਦੇ ਆ, ਭਾਜੀ ਹੁਣੀ ਜਾਂਦੇ ਰਹੇ ਆ, ਉੱਥੇ ਅੱਜ ਵੀ ਬਹੁਤ ਵੱਡੇ ਪੱਧਰ ਤੇ ਲਹਿਰਾਂ ਚੱਲ ਰਹੀਆਂ ਵਾ, ਬਹੁਤ ਖਤਰਨਾਕ ਆਵਾਜ਼ ਆਉਂਦੀ ਆ।
10 ਜੋ 10 ਪਾਣੀ 5 10 ਪਾਣੀ 5 ਜੂਸ। ਨੰਬਰ
ਤੇ ਜਿਹਦੇ ਵਿੱਚ ਸਾਡੇ ਜਿਹੜੇ ਤਕਰੀਬਨ 9-10 ਘਰ ਆ ਨਾ ਜਿਹੜੇ, ਬਿਲਕੁਲ ਨਕਸ਼ੇ ਤੋਂ ਖਤਮ ਹੋ ਗਿਆ ਵੀ ਉਹਦਾ ਕੋਈ ਉਸ ਜਗ੍ਹਾ ਤੇ
ਗੁਰਦੁਆਰੇ ਆ, baoopur ਗੁਰਦੁਆਰਾ।
ਇਹ ਕੋਈ ਚੰਗੇ ਕਰਮ ਸੀ ਇਹਨਾਂ ਦੇ ਪ੍ਰਮਾਤਮਾ ਵੱਲੋਂ ਕਿ ਇਹ ਅੱਜ ਆਪਾਂ ਇੱਥੇ ਖੜੇ ਆ ਇਹਨਾਂ ਭਰਾਵਾਂ ਨਾਲ।
ਸਮੁੰਦਰ।
ਜੇਕਰ ਥੋੜਾ ਜਿਹਾ ਹੋਰ ਇਹ ਪਾਣੀ ਮਾਰ ਕਰ ਦਿੰਦਾ ਤਾਂ ਪੰਜਾਬ ਦੇ ਨਕਸ਼ੇ ਤੋਂ ਇਹ ਪਿੰਡ ਹੁਣ ਵੀ ਖਤਮ ਹੋ ਜਾਣੇ ਸੀ। ਜਿਵੇਂ ਇਹ ਬੰਨ ਟੁੱਟੇ ਆ ਪਿੱਛੋਂ ਇੱਥੋਂ ਲੈ ਕੇ ਆਲੀ ਤੱਕ, ਇਹ ਨਕਸ਼ੇ ਤੇ ਰਹਿਣੇ ਨਹੀਂ ਸੀ। ਕੋਈ ਪ੍ਰਮਾਤਮਾ ਦੀ ਮਿਹਰ ਆ, ਆਪਾਂ ਤੇ ਫੇਰ ਅਰਦਾਸ ਕਰਦੇ ਸੱਚੇ ਪਾਤਸ਼ਾਹ ਸਾਡੇ ਇਹਨਾਂ ਭਰਾਵਾਂ ਨੂੰ ਕਦੇ ਦਿਨ ਨਾ ਦਿਖਾਈ। ਕੱਲ ਜੀ
ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿੱਦਾਂ ਘਰ ਆ ਇੱਥੇ ਗਰੀਬ ਪਰਿਵਾਰ ਦਾ ਮਿਲਾ ਦਿੰਦੇ ਆ, ਉਹਨਾਂ ਦੇ ਖਤਮ ਹੋ ਗਏ ਆ। ਆਹ ਜਿਹੜੀਆਂ ਆਪਾਂ ਜਿੱਦਾਂ ਰਾਸ਼ਨ ਤੁਸੀਂ ਦੇਖਣ ਦੇ ਜੇ, ਭਾਜੀ ਘਰ ਘਰ ਪਹੁੰਚਾ ਕੇ ਆਉਂਦੇ ਰਹੇ, ਇਦਾਂ ਜਿੱਦਾਂ ਬਾਹਰ ਨਹੀਂ ਲੱਗੇ ਇਦਾਂ ਲੱਗੇ ਪਏ ਆ। ਜਿਹੜੀ ਮੈਡੀਸਨ ਆ ਉਹ ਕੁਆਂਟਲਾਂ ਦੇ ਹਿਸਾਬ ਨਾਲ ਇੱਕ ਬੰਦੇ ਕੋਲ ਹੋ ਗਈਆਂ, ਕੀ ਖਾਊਗਾ, ਕੁਛ ਯੂਜ਼ ਕਰੂ, ਵੇਸਟਿੰਗ ਹੋਣੀ ਆ। ਜਿੰਨਾ ਭੈਣ ਭਰਾਵਾਂ ਨੇ ਪੈਸੇ ਲਾ ਕੇ ਚੀਜ਼ ਲੈਂਦੇ, ਤੁਸੀਂ ਕੋਲਡ ਡਰਿੰਕ ਜਿੰਨੀ ਮਰਜ਼ੀ ਲੈ ਆਓ, ਚਲੋ ਅੱਜ ਸਾਨੂੰ ਠੀਕ ਲੱਗੂ, ਅਸੀਂ ਤੇ ਆਪ ਖੁਦ ਨਹੀਂ ਪੀ ਕੇ ਵੇਖੀ, ਬੜੇ ਇਹ ਹੋਏ ਜਾ ਹੀ ਨਹੀਂ ਪਾਏ ਉਧਰ, ਕਿੱਧਰ ਕੀ ਕੀ ਟੇਸਟ ਹੈ ਜਾਂ ਕੁਦਾਂ ਹੁੰਦਾ।
ਜੀ ਜੀ ਬਿਲਕੁਲ ਜਾ ਨਹੀਂ, ਇੱਥੋਂ ਬਾਹਰ ਬਾਜ਼ਾਰ ਨਹੀਂ ਜਾ ਪਾ ਰਹੇ ਕਿਸੇ ਵੀ ਕੰਮ ਲਈ।
ਤੇ ਕੋਈ ਇਦਾਂ ਦੀ ਚੀਜ਼ ਹੈਗੀ ਹੈ ਜਿਹੜੀ ਅਸੀਂ ਅੱਜ ਟੇਸਟ ਉਹਦਾ ਕਰਕੇ ਨੂੰ ਦੇਖਿਆ ਨਾ, ਯਾਰਾਂ ਦੋਸਤਾਂ 'ਚ ਬੈਠ ਕੇ ਕਰੀਦਾ ਸੀ, ਉਹ ਇੱਕ ਸੱਜਣ ਨੇ ਸਾਡੇ ਨੇ ਕੱਲ ਸਾਨੂੰ ਟੇਸਟ ਕਰਵਾਇਆ, ਕਈ ਇੰਨੀਆਂ ਚੀਜ਼ਾਂ ਤੋਂ ਵਾਂਝੇ।
ਜੀ।
ਕਹਿਣਾ ਉਹਨਾਂ ਨੂੰ ਵੀ ਹੁਣ ਜਿਹੜੀ ਤੁਹਾਡੀ ਕੰਪਨੀ ਆ ਜਾਂ ਤੁਹਾਡੇ ਮਾਲਕ ਸਾਹਿਬ ਨੂੰ, ਤੁਸੀਂ ਉਹਨਾਂ ਨੂੰ ਇੱਕ ਰਿਕਵੈਸਟ ਕਰੋ ਵੀ ਸਾਨੂੰ ਚੀਜ਼ ਦੀ ਨਹੀਂ, ਕਿਸੇ ਚੀਜ਼ ਦੀ ਲੋੜ।
ਠੀਕ ਹੈ ਜੀ।
ਠੀਕ ਹੈ, ਤੁਸੀਂ ਆਏ ਹੋ ਵਧੀਆ। ਜਿਹੜੇ ਘਰ ਰੁੜ ਗਏ ਨਾ, ਇੱਥੇ ਖਤਮ ਹੋ ਗਏ ਆ, ਅਸੀਂ ਨਹੀਂ ਕਹਿੰਦੇ ਵੀ ਉਹਨਾਂ ਨੂੰ ਆਲਰੇਡੀ ਸਾਰਾ ਸਿਸਟਮ ਬਣਾ ਕੇ ਇੱਕ ਛੱਤ, ਬਾਲਿਆਂ ਵਾਲੀ ਛੱਤ ਹੁੰਦੀ ਨਹੀਂ ਜਿਹੜੀ,
ਕਿਹੜਾ ਬਈ ਇਹ ਨਾ ਸਰਪੰਚ?
ਬਾਲਿਆਂ ਵਾਲੀ ਛੱਤ ਹੁੰਦੀ ਹੈ ਜਿਹੜੀ, ਉਹੀ ਮੁਹੱਈਆ ਹੋ ਜਾਵੇ ਵੀ ਉਹ ਸਿਆਲ।
ਇੱਕ ਵਾਰ ਮਤਲਬ ਜਿੱਦਾਂ ਹੁਣ ਆਪਾਂ ਚਾਹੁੰਦੇ ਹਾਂ ਕਿ ਉਹਨਾਂ ਦੇ ਟੈਂਪਰੇਰੀ ਕੋਈ ਸਿਸਟਮ ਰਹਿਣ ਵਾਸਤੇ ਬਣ ਜੇ, ਮੱਝਾਂ ਖੜੀਆਂ ਕਰਨ ਲਈ ਬਣ ਜੇ, ਜੇ ਕੋਈ ਉਹ ਹੈਲਪ ਕਰ ਸਕਦੇ ਆ ਤਾਂ ਡਾਇਰੈਕਟਲੀ ਸਰਪੰਚ ਸਾਹਿਬ ਨੂੰ ਆ ਕੇ ਮਿਲ ਸਕਦੇ ਆ।
ਹਾਂਜੀ।
ਉਹ ਬਾਪੂ ਜੀ ਇੱਥੇ ਖੜੇ ਨੇ ਜਿਨ੍ਹਾਂ ਦੇ ਘਰ ਢਹੇ ਨੇ, ਉਹਨਾਂ ਨੂੰ ਮਿਲ ਸਕਦੇ ਆ।
ਠੀਕ ਹੈ ਜੀ।
ਮਤਲਬ ਇਹ ਮੈਸੇਜ ਇੱਕ ਉਹਨਾਂ ਨੂੰ।
ਇਹਨਾਂ ਦੇ ਕੰਟੈਕਟ ਨੰਬਰ ਦੇ ਦਿਓ।
ਹਾਂਜੀ ਹਾਂਜੀ, ਉਹ ਲੈ ਲਿਓ ਸਰਪੰਚ ਸਾਹਿਬ ਨੂੰ।
ਅਸੀਂ ਇਹ ਵੀ ਨਾਲ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਤੁਹਾਨੂੰ ਪਰਿਵਾਰ ਮਿਲਦਾ, ਕੋਈ ਮਿਲਦਾ, ਕਿਸੇ ਨੂੰ ਪੈਸਾ ਕੋਈ ਨਹੀਂ ਦੇਣਾ, ਉਹਦਾ ਮਟੀਰੀਅਲ ਦੇ ਰੂਪ ਦੇ ਵਿੱਚ ਹੈਲਪ ਕਰਨੀ ਆਪਾਂ,
ਕਿਸੇ ਨੂੰ ਕੋਈ ਮਾਇਆ ਨਾ ਦਿਓ, ਲਾਈਕ ਇੱਟਾਂ, ਸੀਮੈਂਟ, ਰੇਤਾ, ਬਜਰੀ, ਤੁਸੀਂ ਕੋਈ ਵੀ ਸਪੋਰਟ ਕਰ ਸਕਦੇ ਹੋ।
ਤਾਂ ਜੋ ਹੁਣ ਉਹ ਕਿਸੇ ਹੋਰ ਪਰਪਸ ਲਈ ਯੂਜ਼ ਕਰ ਲਊਗਾ। ਲੋੜ ਤੇ ਬੰਦੇ ਨੂੰ ਹੁੰਦੀ ਆ, ਬਾਅਦ ਦੇ ਵਿੱਚ ਫਿਰ ਉਹ ਅੱਗੇ ਹੱਥ ਕਰੂਗਾ ਕਿਸੇ ਦੇ ਵੀ ਮੇਰਾ ਘਰ ਨਹੀਂ
ਹਾਂਜੀ ਹਾਂਜੀ
ਉਹ ਫਿਰ ਹਾਂ ਪੈਸਾ ਲੈ ਕੇ ਤਾਂ ਬੰਦਾ,
ਬਣਿਆ। ਤੇ ਕੁਛ ਬੰਦੇ ਇਸ ਚੀਜ਼ ਦੇ ਆਦੀ ਹੋ ਜਾਂਦੇ ਆ ਵੀ ਇਹ ਕੰਮ ਸੌਖਾ ਲੱਗਦਾ ਵਾ, ਵੀ ਬੇਸ਼ੱਕ ਨੁਕਸਾਨ ਹੋ ਗਿਆ, ਨੁਕਸਾਨ ਤੋਂ ਵੱਧ
ਕਿਉਂਕਿ ਹੁਣ ਸਾਨੂੰ ਭਾਜੀ ਹੋ ਗਿਆ, ਮੈਨੂੰ ਵੀ 20-22 ਦਿਨ ਹੋ ਗਏ ਪਿੰਡ 'ਚ
ਹਾਂਜੀ ਹਾਂਜੀ, ਤੁਸੀਂ ਕੱਲ੍ਹ ਵੀ ਮਿਲੇ ਸੀ ਮੈਨੂੰ ਟਾਂਡੀ।
ਵੀ ਪੂਰਤੀ ਹੋ ਗਈ, ਤੇ ਫਿਰ ਉਹੋ ਚੀਜ਼ ਨੂੰ ਕ੍ਰੀਏਟ ਕਰੋ, ਚੀਜ਼ਾਂ ਨੂੰ ਕਰੋ।
ਜੀ। ਹਾਂ, ਤੇ ਇਹ ਸਰਪੰਚ ਨੇ ਦੋ ਪਿੰਡਾਂ ਦੇ, ਦੂਜੀ ਵਾਰ ਬਣੇ ਨੇ।
ਸਾਡੇ ਨਾਲ ਇਹ 23 ਦੇ ਵਿੱਚ ਉਹਨੂੰ ਸਾਨੂੰ ਐਕਸਪੀਰੀਅੰਸ ਹੋ ਚੁੱਕਾ ਇਹਨਾਂ ਚੀਜ਼ਾਂ ਦਾ।
ਮੈਂ ਉਹ ਲਿਆਉਣਾ ਬਾਪੂ ਜੀ ਨੂੰ, ਇੱਕ ਮਿੰਟ, ਇੱਕ ਮਿੰਟ ਖੜੋ ਤੁਸੀਂ, ਮੈਂ ਆਇਆ, ਇੱਕ ਮਿੰਟ।
ਇਹ ਚੀਜ਼ ਜਿਹੜੀ ਤੁਸੀਂ ਜਾਂ ਜਿਸ ਤਰ੍ਹਾਂ ਹੁਣ ਸਾਡੇ ਇੱਥੇ ਬੰਨ ਟੁੱਟੇ ਹੋਏ ਆ, ਮਸ਼ੀਨਾਂ ਚੱਲਣੀਆਂ ਉੱਥੇ ਚੱਲਣੀਆਂ, ਹੋਰ ਵੀ ਤੁਹਾਡਾ ਜਿੱਦਾਂ ਕੰਮ ਹੁਣ ਤੁਸੀਂ ਕੰਪਨੀ ਵਾਈਜ਼ ਆਏ ਜੀ, ਪਰ ਤੁਹਾਡਾ ਦਿਲ ਸਾਡੇ ਨਾਲ ਜਿਹੜਾ ਤੁਸੀਂ ਕੰਪਨੀ ਨੇ ਭੇਜਿਆ, ਪਰ ਤੁਸੀਂ ਹਾਲਾਤ ਦੇਖ ਕੇ ਤੁਸੀਂ ਤੁਹਾਡੇ ਮਨ ਨੂੰ ਹੋਊਗਾ ਯਾਰ ਅਸੀਂ ਵੀ ਕੁਛ ਨਿੱਜੀ ਜੋ ਵੀ ਕੁਛ ਨਾ ਕੁਛ ਕਰ ਸਕੀਏ।
ਹਾਂਜੀ ਹਾਂਜੀ ਹਾਂਜੀ
ਉਹਦੇ ਲਈ ਆਪਾਂ ਜਿੱਦਾਂ ਹੁਣ ਕਿਸੇ ਹੁਣ ਸਦਾ ਵਾਸਤੇ ਇਹਨਾਂ ਨੂੰ ਆਪਾਂ ਬਚਾਉਣਾ ਵਾ ਤੇ ਆਉਣ ਵਾਲੇ ਭਵਿੱਖ ਬੱਚਿਆਂ ਦੀ ਪੜ੍ਹਾਈ ਲਈ ਜਾਂ ਵਿਆਹ ਸ਼ਾਦੀਆਂ ਕਰਨੀਆਂ, ਕਿਸੇ ਨੇ ਕੋਈ ਆਪਣਾ ਘਰ ਬਣਾਉਣਾ, ਕੁਛ ਕਰਨਾ, ਜੇ ਇਹ ਬੰਨ ਵੱਜੂਗਾ ਨਾ
ਹਾਂਜੀ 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 ਸਰਪੰਚ ਸਾਹਿਬ,
ਜੀ।
ਫੇਰ ਹੀ ਸਾਡਾ ਜੀਵਨ ਚੱਲਣਾ, ਨਹੀਂ ਤਾਂ ਅਸੀਂ ਉੱਤੇ ਸਿਆਲ ਹੋਣਾ, ਇਹਦੇ ਵਿੱਚ ਹੁਣ ਤਾਂ ਅਸੀਂ ਪੈਰ ਪਾ ਲੈਂਦੇ, ਸਿਆਲ ਦੇ ਵਿੱਚ ਪੈਰ ਨਹੀਂ ਪਾ ਸਕਦੇ।
ਨਹੀਂ ਪੈ ਸਕਦੇ।
ਠਰਦਾ ਜੀ।
ਠੀਕ ਹੈ ਜੀ। ਇਸ ਕਰਕੇ ਅਸੀਂ ਕਹਿੰਦੇ ਵੀ ਸਾਡੇ ਕੋਈ ਅਪੀਲ ਕਰਿਓ ਅੱਗੇ, ਅਸੀਂ ਨਹੀਂ ਕਹਿੰਦੇ ਤੁਹਾਡੇ ਅੱਗੇ ਕੋਈ ਡਿਮਾਂਡ ਰੱਖਣ ਦੇ, ਇੱਕ ਸੁਝਾਅ ਸਾਡਾ ਕਿ ਡੀਜ਼ਲ ਦੇ ਰੂਪ ਦੇ ਵਿੱਚ ਹੋ ਜਾਵੇ, ਜਾਂ ਜਿਹੜੀ ਤੁਹਾਨੂੰ ਇਹ ਦੱਸੀ ਹੈ ਚੀਜ਼, ਉੱਥੇ ਤੁਹਾਡੇ ਜਿਹੜੇ ਹੈਗੇ ਸਾਹਿਬ ਨੇ ਜਿਨ੍ਹਾਂ ਦਾ ਨਾਂ ਤੁਸੀਂ ਲੈ ਰਹੇ ਆ, ਉਹਨਾਂ ਦਾ ਵੀ ਨਾਮ ਉਹਦਾ ਆਊਗਾ ਵੀ ਲੈ ਵੀ ਆਹ ਕੋਈ ਮਦਦ ਕੀਤੀ ਸੀ, ਇਦਾਂ ਦੀ ਮਦਦ ਹੋਈ,
ਬਿਲਕੁਲ ਬਿਲਕੁਲ ਸਰ। ਜੀ।
ਹਾਂਜੀ,
ਚਾਹੇ ਉਹ 5 ਬੋਰੇ ਸੀਮੈਂਟ ਦੇ ਹੀ ਹੋਣ, 1000 ਇੱਟ ਹੀ ਹੋਵੇ, ਕੋਈ ਬੱਜਰੀ ਦਾ ਟਰਾਲੀ ਹੋਵੇ, ਕੁਛ ਏਦਾਂ।
ਜਿੰਨੀ ਜਿਹਦੀ ਸ਼ਰਤ, ਜਿਹਦੀ ਸ਼ਰਧਾ ਹੈ।
ਅਸੀਂ ਉਹਨਾਂ ਨੂੰ ਹੋਰ ਵੀ ਭੈਣ ਭਰਾਵਾਂ ਨੂੰ ਆਖਿਆ ਵਾ, ਸਾਡਾ ਉਹ ਦਿਲ ਦੁਖਦਾ ਵਾ ਵੀ ਇਹਨਾਂ ਦੇ ਹਾਲਾਤ ਦੇਖ ਕੇ। ਮੇਰੇ ਘਰੇ 5 ਫੈਮਲੀਆਂ ਦਾ ਸਮਾਨ ਜਿਹੜਾ ਅਸੀਂ ਕੱਢਣ ਦੇ ਵਿੱਚ ਬਚਾਉਣ ਦੇ ਵਿੱਚ ਕਾਮਯਾਬ ਹੋਏ ਨਾ, ਤੁਹਾਨੂੰ ਮੈਂ ਫੋਟੋ ਦਿਖਾਉਣਾ, ਤੇ ਉਹ ਆਲਰੇਡੀ ਪਿਆ ਵਾ।
ਠੀਕ ਹੈ।
ਇਸ ਕਰਕੇ ਥੋੜ੍ਹਾ ਜਿਹਾ ਇੱਦਾਂ ਦਾ ਆਪਾਂ ਸਿਸਟਮ ਬਣਾਈਏ ਕਿ ਨਾ ਕਿ ਇੱਦਾਂ ਵੀ ਚਲੋ ਵੀ ਔਰ ਜਿੱਦਾਂ ਵੀਡੀਓ ਵੇਖਦੇ ਆ ਵੀ ਬੰਦਾ ਇਮੋਸ਼ਨ ਹੋਇਆ ਚੱਲਿਆ ਵੀ ਸਮਾਨ ਦਾ ਭਰ ਲਿਆ, ਅੱਗੇ ਖੁਦ ਸਮਾਨ ਪਿਆ, ਉਹਨੂੰ ਕੁਛ ਨੂੰ ਤੇ ਉਹ ਉੱਲੀ ਲੱਗ ਜਾਣੀ, ਕਿਸੇ ਨੂੰ ਕੁਛ ਉਹ ਜਰਮ ਲੱਗ ਜਾਣੇ ਆ ਤੇ ਵੇਸਟਿੰਗ ਹੋਣੀ ਤੁਹਾਡੇ ਚੀਜ਼ਾਂ 'ਚ।
ਹਾਂਜੀ ਹਾਂਜੀ
ਇਹ ਸਾਡੇ ਪੱਤੜ ਕਲਾਂ ਪਿੰਡ ਆ ਆਪਣਾ, ਉੱਥੋਂ ਉਹਨਾਂ ਨੇ ਡੀਜ਼ਲ ਜਿੱਦਾਂ ਪੈਸੇ ਇਕੱਠੇ ਕੀਤੇ, ਕੈਸ਼ ਕੈਸ਼ ਪੈਸੇ ਜਾਂ ਦੇਣਗੇ ਜਾਂ ਡੀਜ਼ਲ ਹੁਣ ਕੱਲ੍ਹ ਨੂੰ ਇੱਥੇ ਲੈ ਕੇ ਆਉਣਾ ਜੀ ਫਿਰ।
ਹਾਂਜੀ ਭਾਜੀ, ਤਰੀਕ ਤੈਅ ਕਰ ਲੈਣਾ ਵੀ ਇੰਨੀ ਤਰੀਕ ਨੂੰ ਸਰਪੰਚ ਸਾਹਿਬ ਮੈਸੇਜ ਪਾ ਦੇਣਗੇ ਵੀ ਇੰਨੀ ਤਰੀਕ ਨੂੰ ਸਾਰੇ ਆ ਜਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਅਸੀਂ Rajasthan ਤੋਂ ਹਾਂ, ਧੰਨ ਧੰਨ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਦੀ ਧਰਤੀ ਤੋਂ, ਸ਼ਹਿਰ ਹੈਗਾ ਵਿਜੇ ਨਗਰ, ਜ਼ਿਲ੍ਹਾ ਹੈਗਾ Rajasthan, ਜ਼ਿਲ੍ਹਾ ਗੰਗਾਨਗਰ। ਮੈਂ ਇਹੀ ਅਪੀਲ ਕਰਨਾ ਚਾਹੁੰਦਾ, ਆਪਾਂ ਗੁਰੂ ਘਰ ਖੜੇ ਆ, ਇੱਕੋ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਉਸ ਗੁਰੂ ਰਾਮਦਾਸ ਨੂੰ ਹਾਜ਼ਰ ਨਾਜ਼ਰ ਤੇ ਗੁਰੂ ਨਾਨਕ ਸਾਹਿਬ ਦੇ ਪੁੱਤਾਂ ਸਾਰੇ ਕੰਧੇ ਨਾਲ ਕੰਧਾ ਲਾ ਕੇ ਚੱਲੀਏ। ਜਿੱਦਾਂ ਕਿ ਆਪਾਂ ਪਤਾ, ਜਿੱਦਾਂ ਸਰਪੰਚ ਸਾਹਿਬ ਸਤਿਕਾਰਯੋਗ ਨੇ, ਇਹਨਾਂ ਨੇ ਕਿਹਾ ਆਪਾਂ ਭਰਪਾਈ ਨਹੀਂ ਕਰ ਸਕਦੀ, ਪਰ ਜਿਹੜੀ ਹੈ ਮੈਂ ਇਹ ਗੱਲ ਕਹਿਣਾ ਚਾਹੁੰਦਾ, ਆਲ ਇੰਡੀਆ 'ਚ ਜਿੰਨੀਆਂ ਵੀ ਸਟੇਟਾਂ 'ਚ ਹੈ, ਪੰਜਾਬ, ਹਰਿਆਣਾ ਜਾਂ ਕੁਛ ਵੀ, ਆਪਾਂ ਪੰਜਾਬ ਦਾ ਦੇਣਾ ਨਹੀਂ ਦੇ ਸਕਦੇ ਕਿ ਇਹ ਉਹੀ ਪੰਜਾਬ ਆ ਜਿਹੜਾ ਪੂਰੇ ਵਰਲਡ ਦਾ ਢਿੱਡ ਭਰਦਾ ਵਾ। ਤੇ ਇਹਨਾਂ ਨੇ ਬਾਈਆਂ ਦੀ ਬੜੀ ਸ਼ਾਬਾਸ਼ੀ ਜਿਨ੍ਹਾਂ ਨੇ ਕਰੋਨਾ ਦੇ ਟਾਈਮ 'ਚ ਆਪਾਂ ਉਹਦੇ ਸਾਰੇ ਘਰਾਂ 'ਚ ਸੀ, ਸਭ ਨੂੰ ਪਤਾ ਹੈ ਕਿ ਉਹ ਜਿਹੜੇ ਮੌਤ ਦੇ ਮੂੰਹ 'ਚ ਉਦੋਂ ਦੇਖਦੇ ਸੀ ਆਹ ਲਾਸ਼ ਇੱਦਾਂ ਜਾਂ ਇੱਦਾਂ ਕੁਛ ਵੀ ਹੈ, ਬਹੁਤ ਦੁੱਖ ਹੁੰਦਾ ਸੀ। ਆਪਾਂ ਅੱਜ ਟਾਈਮ ਹੈਗਾ ਧਰਮ ਬਾਅਦ 'ਚ, ਸਭ ਤੋਂ ਪਹਿਲਾਂ ਇਨਸਾਨੀਅਤ। ਅਗਰ ਇਨਸਾਨੀਅਤ ਜਿੰਦਾ ਹੈ ਤਾਂ ਸਭ ਕੁਝ ਹੈ। ਧਰਮਾਂ ਤੋਂ ਉੱਪਰ ਉੱਠ ਕੇ ਸੋਚੀਏ, ਜਿੱਦਾਂ ਕਿ ਆਪਾਂ ਆਪਦੇ ਵਿਰਸੇ ਨੂੰ ਜਾਂ ਕੋਈ ਵੀ ਆ, ਇੱਥੇ ਸਿੱਖ ਭਰਾ ਵੀ ਆਏ, ਹਿੰਦੂ ਭਰਾ ਵੀ ਸਤਿਕਾਰਯੋਗ ਨੇ, ਖਾਨ ਭਰਾ ਵੀ ਆਏ, ਈਸਾਈ ਭਰਾ ਵੀ, ਸਾਰੇ ਸਤਿਕਾਰਯੋਗ ਹੈ, ਜਿੰਨੀ ਜਿਹਦੀ ਸ਼ਰਧਾ ਆ। ਹੁਣ ਜਿੱਦਾਂ ਸਰਪੰਚ ਸਾਹਿਬ ਕਹਿੰਦੇ ਰਾਸ਼ਨ ਤਾਂ ਬਹੁਤ ਆ ਗਿਆ, ਪਰ ਰਹਿ ਗਈ ਗੱਲ ਹੁਣ ਪੈਲੀਆਂ ਦੀ। ਪੈਲੀਆਂ ਦੋ ਕੰਮ ਚਾਹੀਦੇ ਆ, ਡੀਜ਼ਲ ਵੀ ਚਾਹੀਦਾ, ਪੈਸਾ ਵੀ ਚਾਹੀਦਾ। ਇਸ ਦੀ ਇੱਕ ਕਮੇਟੀ ਬਣਾ ਕੇ, ਆਹ ਪਿੰਡ ਦੀ ਕਮੇਟੀ ਬਣਾ ਕੇ ਸਰਪੰਚ ਸਾਹਿਬ ਨੂੰ ਮੁੱਖ ਰੱਖ ਕੇ ਜਾਂ ਕੁਝ ਵੀ ਆ, ਆਪਾਂ ਉਹ ਜ਼ਮੀਨਾਂ ਪੱਧਰੀਆਂ ਕਰੀਏ। ਕਿਉਂ ਇਹ ਇੱਕ ਦਿਨ ਦਾ ਤਾਂ ਕੰਮ ਹੈ ਨਹੀਂਗਾ, ਟਾਈਮ ਲੱਗੂਗਾ। ਤੇ ਸੱਚੇ ਪਾਤਸ਼ਾਹ ਨੂੰ ਧੰਨ ਗੁਰੂ ਨਾਨਕ ਕਹਿੰਦੇ ਨੇ ਤੂੰ ਹੀ ਨਿਰੰਕਾਰ, ਤੇ ਉਹੀ ਰੂਪ ਦੂਜਾ ਨਾਨਕ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, ਦਸਵਾਂ। ਤੇ ਫਿਰ ਜਿਹੜਾ ਆਹ ਸਾਲ ਹੈਗਾ ਜਿਹਨੂੰ ਕਹਿੰਦੇ ਆ ਗੁਰੂ ਤੇਗ ਬਹਾਦਰ ਸਿਮਰੀਐ ਘਰ ਨੌ ਨਿਧਾਵੇ ਥਾਈ ਸਭ ਥਾਈ ਹੋਏ ਸਹਾਇ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਹੈ, ਜਿਨ੍ਹਾਂ ਨੇ ਸਾਡੇ ਭਰਾਵਾਂ ਹਿੰਦੂ ਭਰਾਵਾਂ ਵਾਸਤੇ ਪੰਡਿਤ ਕਿਰਪਾ ਰਾਮ ਜੀ ਦੇ ਕਹਿਣ ਤੇ ਸੀਸ ਦਿੱਤਾ ਸੀ ਬਲਿਦਾਨ, ਜਿਹਦੀ ਬਦੌਲਤ ਆਪਾਂ ਜਦ ਖੜੇ ਆ ਉਦੋਂ ਔਰੰਗਜ਼ੇਬ ਦੇ ਟਾਈਮ ਉਹਨਾਂ ਦਾ ਸ਼ਹੀਦੀ ਸ਼ਤਾਬਦੀ ਹੈ। ਪਰ ਇਹ ਕੁਦਰਤੀ ਮਾਰ ਆ, ਆਪਾਂ ਗਾਂਹ ਵੀ ਇਹ ਤੋਂ ਸਬਕ ਲਈਏ ਵੀ ਜਿਹੜੇ ਡੈਮ ਨੇ ਉਹਨਾਂ ਨੂੰ ਸੁਚਾਰੂ ਢੰਗ ਨਾਲ ਸਹੀ ਰੱਖੀਏ, ਰਾਖੀਆਂ ਕਰੀਏ। ਪਾਣੀ ਦੀ ਲੋੜ ਪੰਜਾਬ ਨੂੰ ਵੀ ਆ, ਹਰਿਆਣੇ ਨੂੰ ਵੀ ਆ, Rajasthan ਨੂੰ ਵੀ, ਸਭ ਨੂੰ ਆ। ਆਪਾਂ ਕਿਸੇ ਦੇ ਬਹਿਕਾਵੇ 'ਚ ਨਾ ਆ ਕੇ ਆਪਸਰੀ ਲੜੀਏ ਨਾ, ਇੱਕ ਸਾਂਝੀ ਬਾਤ ਦਾ ਉਪਦੇਸ਼ ਦਈਏ। ਬਾਬੇ ਨਾਨਕ ਨੂੰ, ਉਸ ਨਿਰੰਕਾਰ ਨੂੰ ਮੁੱਖ ਰੱਖਦੇ ਹੋਏ ਚੱਲੀਏ। ਸਾਰੇ ਉਹਦੇ ਕੋਈ ਪੋਤਾ ਕੋਈ ਧੀ ਆ, ਉਹ ਅੰਦਰ ਬੈਠਾ। ਕਹਿੰਦੇ ਮਨ ਮੰਦਰ ਦੇਸ ਕਲੰਦਰ, ਉਹ ਸਭ ਦੇ ਵਿੱਚ ਬੋਲਦਾ ਹੈ।
ਕਹਿੰਦੇ ਨੌ ਦਰਵਾਜ਼ੇ ਬੰਦ, ਦਸਵਾਂ ਗੁਪਤ ਰਖਾਏ। ਜਿਵੇਂ ਸੰਤ ਮਸਕੀਨ ਸਾਹਿਬ ਕਹਿੰਦੇ ਹੁੰਦੇ ਨੇ, ਸੰਤ ਮਸਕੀਨ ਸਾਹਿਬ ਕਿਸੇ ਦੇ ਮੁਹਤਾਜ ਨਹੀਂ ਗੇ। ਉਹ ਇੱਥੇ ਹੈ, ਉਹ ਦਿਲ 'ਚ ਹੀ ਬੈਠਾ ਹੈ। ਉਹ ਘਟ ਘਟ ਕੀ ਜਾਣਤ ਅੰਤਰ ਭਲੇ ਬੁਰੇ ਕੀ ਪੀਰ ਪਛਾਨਤ। ਇਹੀ ਮੈਂ ਕਹਿਣਾ ਚਾਹੁੰਦਾ ਹਾਂ, ਇੱਕ ਸਾਰੇ ਕੰਧੇ ਨਾਲ ਕੰਧਾ ਲਾ ਕੇ ਪੰਜਾਬ ਨਾਲ ਜੁੜੀਏ, ਬਾਕੀ ਦੇ ਕੰਮ ਬਾਅਦ 'ਚ ਹੋਣਗੇ। ਤੇ ਜਿਹੜੀ ਪਾਰਟੀਆਂ ਤੋਂ ਜਾਂ ਸਾਰੇ ਸਤਿਕਾਰਯੋਗ ਨੇ ਉਦੋਂ ਉੱਪਰ ਉੱਠ ਕੇ ਇਨਸਾਨੀਅਤ ਧਰਮ ਨੂੰ, ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ, ਅਗਰ ਇਨਸਾਨੀਅਤ ਜਿੰਦਾ ਹੈ ਤਾਂ ਸਾਰਾ ਕੁਝ ਹੈ। ਅਸੀਂ ਤਾਂ ਇਹ ਅਰਦਾਸ ਕਰਦੇ ਹਾਂ, ਕੁੱਲ ਕਾਇਨਾਤ ਤੇ ਰੱਬ ਕਦੇ ਵੀ ਵਿਪਤਾ ਨਾ ਪਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਭ ਦਾ ਧੰਨਵਾਦ ਜੀ।